ਯਾਰੋ ਅ라이 ਗਮਨ ਧੋਲੇ ਰਾਇ ਡਾਕਟਰ ਹਾਥੂ ਸਾਗਰੀ ਨੋਸਾ ਹਾਥੂ ਮਰੀ ਹਾਥੂ ਦੇ ਸੇਤਾਂ ਹਾਂ ਦੋਲੇ ਰਥੀ ਸ਼ੇੜਾ ਅਰੇ ਢਿਹਾਰੀ ਬਦਾਰਵਾ ਆ ਭਾਈ ਆਇਆ ਸ਼ੂਵਾਕੋ ਹਾਥੂ ਬਾਹ ਤਿਹਾਲਾ ਡਾਕਟਰ ਛੁੱਟੀ ਪੜਿਆ ਪਾਲਾ ਬੁਣਾ ਡਾਕਟਰ ਸੁਟੀ ਪੜਿਆ ਬੰਦਾਵਾਦ ਵਾਲਾ ਡਾਕਟਰ ਇਮਕੇ ਬੁਣਾ ਨਾ ਬਣ ਊਟਕਾ ਕੈਂਸਰ ਸ਼ਾਮਾਰਾ ਆਖ ਮਰਿਓ ਨਹੀਂ ਬਾਈ ਜੀ ਮਾਪੋ ਮਾਰੇ ਹੇ ਹਾ ਨੰਦੀ ਬੀ ਨੋਟੋਕਾ ਹਾ ਹਾ ਮਰੋ ਵਗਰ ਵੀ ਸ਼ਾਨੋ ਫਕੀਰ ਬਣੀ ਨੋ ਹੋਇਆ ਲੈ ਪਤੜ ਦਾਸ ਕੋ ਨੋਸ਼ੋ

કેન્સર ને મારા કોઈ ઇલાજ નાખશે ને ધોને ના મારે ઘેર ધોનતી થી મને મળ્યા ગુવા ગજબ થઈ ગયો

એ ટકા વાળા એમ કે ભાઈ ને કોઈ બરોબર વેડ આવ્યું કમલ અત્યારે વેડમાં ધી માતા શું દેહ માં સિપોતર હોય બરોબર એમ કે મારા હોળ બની જાય એવો માતા પૂન માં આવે અને હું સિખોતર કોઈ એટલે ડગલ ભરો હું માતા કોઈ તૈયાર થઈ જાઉં દુકાના જો વળી તારી પેઢી મખો ભણવા જો સિપોતર ના જોડવાના